ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤਾਂ ਦੱਸ ਰਿਹਾ ਕਿ ਚੰਡੀਗੜ੍ਹ ਮਾਮਲੇ ਵਿੱਚ ਜਿਹੜੇ ਦੋ ਆਰੋਪੀ ਗ੍ਰਿਫਤਾਰ ਸੀ, ਉਹਨਾਂ ਦੀ ਪੁਲਿਸ ਕਸਟਡੀ ਤੋਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ DainikSavera ਦੇ ਮਾਧਿਅਮ ਨਾਲ ਤੁਸੀਂ ਦੇਖ ਰਹੇ ਹੋ। ਸਭ ਤੋਂ ਪਹਿਲੀਆਂ ਤਸਵੀਰਾਂ ਚੰਡੀਗੜ੍ਹ Bl.ast ਮਾਮਲੇ 'ਚ ਬਾਦਸ਼ਾਹ ਦੇ ਸਵੀਲਾ ਜਿਹੜੇ ਨੇ ਕਲੱਬ ਹੈ, ਉਸ ਤੇ ਬੀਤੀ ਦਿਨੀ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਦੋਸ਼ੀ ਦੀ ਭਾਲ ਜਿਹੜੀ ਹੈ ਪੁਲਿਸ ਨੂੰ ਬੀਤੀ ਸ਼ਾਮ ਜਿਹੜੀ ਹੈ ਪੁਲਿਸ ਵੱਲੋਂ ਹਿਰਾਸਤ ਵਿੱਚ, ਜਿਸ ਤੋਂ ਬਾਅਦ ਲਗਾਤਾਰ punjab ਲੈ ਕੇ ਆਵੇਗੀ। ਤਾਂ ਪਹਿਲੀਆਂ ਤਸਵੀਰਾਂ ਜਿੱਥੇ ਪੁਲਿਸ ਵੱਲੋਂ ਇਹਨਾਂ ਦੋਨਾਂ ਆਰੋਪੀਆਂ ਨੂੰ ਕੀਤਾ ਗਿਆ ਤੇ ਤਸਵੀਰਾਂ ਦੇ ਮਾਧਿਅਮ ਨਾਲ ਤੁਹਾਨੂੰ ਦੋ ਪੁਲਿਸ ਕਸਟਡੀ ਦਿਖਾ ਰਹੇ ਹਾਂ। ਤਾਂ ਵਧੇਰੇ ਜਾਣਕਾਰੀ ਮੇਰੇ ਸਹਿਯੋਗੀ ਜਿਹੜੇ ਨੇ ਅਮਨ, ਅਮਨ, ਜਿਹੜੀਆਂ ਪਹਿਲੀ ਤਸਵੀਰਾਂ ਜਿਹੜੀਆਂ ਨੇ ਜੋ ਚੰਡੀਗੜ੍ਹ ਦੇ ਵਿੱਚ ਆਰੋਪੀ ਨੇ।
ਜੀ ਰਵੀ, ਤੁਹਾਨੂੰ ਸਭ ਤੋਂ ਪਹਿਲਾਂ ਇੱਕ ਰਿਹਾ ਵੀ ਦੈਨਿਕ ਨਿਊਜ਼ ਦੀ ਤਸਵੀਰਾਂ ਟੀਮ ਇਹਨਾਂ ਨੂੰ ਫੜਨ ਗਈ ਸੀ ਤਾਂ ਗੋਲੀਬਾਰੀ ਵੀ ਲੱਗ ਕਿਉਂਕਿ ਇਹਨਾਂ ਪਰ ਜਾਂ ਹੱਥਾਂ ਦੇ ਉੱਪਰ ਪੱਨੇ ਦੀ ਕ੍ਰਾਈਮ ਟੀਮ ਇਹਨਾਂ ਨੂੰ ਹਸਪਤਾਲ ਵਿੱਚ ਬਾਦਸ਼ਾਹ ਦਾ ਕਲੱਬ ਬਾਹਰ ਸੀਗਾ ਤੇ ਉੱਥੇ ਜਿਹੜੀ ਕਿ ਜਿਹੜੇ ਮੋਟਰਸਾਈਕਲ ਸਵਾਰ ਦੇ ਉਹ ਬਾਹਰ ਹੋ ਜਾਂਦੇ ਤੇ ਧੂੰਆਂ ਉੱਠ ਬੜੀ ਨਾ ਕਲੱਬ ਦੇ ਬਾਹਰ ਰਿਹਾ। ਤੁਹਾਨੂੰ ਇਹਨਾਂ ਦਾ ਪੁਲਿਸ ਸੂਤਰਾਂ ਦੇ ਹਵਾਲੇ ਤੋਂ ਜਦੋਂ ਇਹ ਦੋਸ਼ੀ ਸੀਗੇ, ਉਸ ਤੋਂ ਬਾਅਦ ਫਰਾਰ ਲੈਂਦੇ ਆ ਉੱਥੋਂ ਉਹਨਾਂ ਨੇ ਕੁਝ ਸਾਥ ਛੱਡਿਆ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਕ੍ਰਾਈਮ ਬ੍ਰਾਂਚ ਟੀਮ ਨੂੰ ਹਰਿਆਣਾ ਪੁਲਿਸ ਦੀ ਮਦਦ ਦੇ ਨਾਲ ਇੱਕ ਵੱਡੀ ਸਫਲਤਾ ਹਾਸਲ ਮਿਲੀ ਹੈ, ਜਿਹੜੀ ਕਿ ਇਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਦੋਨਾਂ ਨੂੰ ਕ੍ਰਾਈਮ ਬ੍ਰਾਂਚ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਆਖਿਰ।
ਆਖਿਰਕਾਰ ਇਹਦਾ ਮਾਸਟਰਮਾਈਂਡ ਕੌਣ ਹੈ? ਤੇ ਤੁਹਾਨੂੰ ਇਹ ਤਸਵੀਰਾਂ DainikSavera ਤੇ ਐਕਸਕਲੂਸਿਵ ਦਿਖਾ ਦਿੰਦੇ ਆ, ਜਿਹੜੀ ਇਹ ਐਡਮਿਟ ਦੀ ਤਸਵੀਰ ਹੈ, ਜਿਹੜੀ ਦਾਖਲ ਦੀ ਤਸਵੀਰ ਹੈ, ਹਿਸਾਰ ਦੇ ਹਸਪਤਾਲ ਦੀ ਤਸਵੀਰਾਂ ਦਿਖਾ ਰਹੇ ਆ ਵੀ ਜਿਹੜੇ ਦੋਨੋਂ ਐਡਮਿਟ ਹੈ ਉੱਥੇ ਐਡਮਿਟ ਸੀਗੇ ਪਹਿਲਾਂ, ਤੋਂ ਬਾਅਦ ਇਹਨਾਂ ਦੀ ਛੁੱਟੀ ਇਹਨਾਂ ਨੂੰ ਚੰਡੀਗੜ੍ਹ ਚੰਡੀਗੜ੍ਹ ਚੁੱਕੀ ਹੈ।
ਤਾਂ ਜਾਣਕਾਰੀ ਲਈ ਧੰਨਵਾਦ ਅਮਨ ਜੱਤਾ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਵੱਡੀ ਰਿਹਾ ਚੰਡੀਗੜ੍ਹ Bl.ast ਦੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਪੁਲਿਸ ਨੇ, ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕਰ ਲਿਆ ਸੀ। ਤਾਂ ਹੁਣ ਪੁਲਿਸ ਕਸਟਡੀ ਦੀ ਤਸਵੀਰਾਂ ਜਿਹੜੀਆਂ ਨੇ DainikSavera ਦੇ ਮਾਧਿਅਮ ਨਾਲ ਦਿਖਾ ਰਹੇ ਹਾਂ। ਤਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਵਿੱਚ ਗੋਲਡੀ ਬਰਾੜ ਨੇ ਪੂਰੇ ਦੀ ਜਿਹੜੀ ਹੈ ਜ਼ਿੰਮੇਵਾਰੀ ਲਈ ਸੀ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੋਨੋਂ ਆਰੋਪੀ ਜਿਹੜੇ ਹਿਸਾਰ ਤੋਂ ਗ੍ਰਿਫਤਾਰ ਕੀਤੇ ਗਏ ਸੀ। ਚੰਡੀਗੜ੍ਹ ਦੀ ਜਿਹੜੀ ਕ੍ਰਾਈਮ ਬ੍ਰਾਂਚ ਦੀ ਟੀਮ ਹੈ ਤੇ ਹਰਿਆਣੇ ਦੀ ਜਿਹੜੀ ਪੁਲਿਸ ਹੈ, ਇਹਨਾਂ ਨੇ ਇਕੱਠੇ ਮਿਲ ਕੇ ਜਿਹੜੀ ਹੈ ਇੱਕ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਆਰੋਪੀਆਂ ਨੂੰ ਕੀਤਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋ ਦੋਨੋਂ ਜਿਹੜੇ ਨੇ ਜ਼ਖਮੀ ਹਾਲਾਤ ਦੇ ਵਿੱਚ ਨੇ, ਹਸਪਤਾਲ ਦੇ ਵਿੱਚ ਐਡਮਿਟ ਨੇ। ਤਾਂ ਪੂਰਾ ਮਾਮਲਾ ਸਾਹਮਣੇ ਆ ਰਿਹਾ ਕਿ ਜਿਹੜੇ ਸਾਂਝੇ ਆਪਰੇਸ਼ਨ ਦੌਰਾਨ ਪੁਲਿਸ ਤੇ ਇਹਨਾਂ ਦੋਨਾਂ ਆਰੋਪੀਆਂ ਦੇ ਵਿੱਚ ਮੁੱਠਭੇੜ ਹੋ ਸਕਦੀ ਹੈ ਜਿਸ ਹੁਣ ਚੰਡੀਗੜ੍ਹ ਦੇ ਵਿੱਚ ਵੀ ਆਵੇਗਾ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਵੀ ਸਾਹਮਣੇ ਆ ਰਹੀ ਕਿ ਜਿਹੜੇ ਆਰੋਪੀ ਨੇ ਉਹ ਚੰਡੀਗੜ੍ਹ ਆ ਚੁੱਕੇ ਨੇ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਆਖਿਰਕਾਰ ਇਹਨਾਂ ਵੱਲੋਂ ਕਿਉਂ ਹਮਲਾ ਕੀਤਾ ਗਿਆ, ਪੂਰੇ ਘਟਨੇ ਦੇ ਜਿਹੜੇ ਮਾਸਟਰ ਹੈ ਉਹ ਕੌਣ ਹੈ। ਤਾਂ ਇੱਕ ਤਸਵੀਰ ਸੀਸੀਟੀਵੀ ਤਸਵੀਰਾਂ ਨੇ ਦੋਨੋਂ ਦੀਆਂ ਜਿਹੜੀ ਫੁਟੇਜ ਉਹ ਕੈਪਚਰ ਹੋਈ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਦੋ ਆਰੋਪੀ ਜਿਹੜੇ ਨੇ Bl.ast ਤੋਂ ਬਾਅਦ ਫਰਾਰ ਹੋ ਜਾਂਦੇ ਨੇ, ਜਿਹੜੇ ਨੇ ਹਰਿਆਣਾ ਨਿਕਲ ਜਾਂਦੇ ਨੇ। ਬਾਅਦ ਹੁਣ ਇਹ ਦੋਨੋਂ ਆਰੋਪੀ ਜਿਹੜੇ ਨੇ ਗ੍ਰਿਫਤਾਰ ਹੋ ਗਏ ਨੇ। ਦੋਨੋਂ ਆਰੋਪੀਆਂ ਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਪੁਲਿਸ ਦੀਆਂ ਸਾਹਮਣੇ ਆਈਆਂ ਨੇ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਚੰਡੀਗੜ੍ਹ ਮਾਮਲੇ ਵਿੱਚ ਜਿਹੜੇ ਦੋ ਆਰੋਪੀ ਗ੍ਰਿਫਤਾਰ ਸੀ, ਉਹਨਾਂ ਦੀ ਪੁਲਿਸ ਕਸਟਡੀ ਤੋਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ DainikSavera ਦੇ ਮਾਧਿਅਮ ਨਾਲ ਤੁਸੀਂ ਦੇਖ ਰਹੇ ਹੋ। ਸਭ ਤੋਂ ਪਹਿਲੀਆਂ ਤਸਵੀਰਾਂ ਚੰਡੀਗੜ੍ਹ Bl.ast ਮਾਮਲੇ 'ਚ ਬਾਦਸ਼ਾਹ ਦੇ ਸਵੀਲਾ ਜਿਹੜੇ ਨੇ ਕਲੱਬ ਹੈ ਉਸ ਤੇ ਬੀਤੀ ਦਿਨੀ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਦੋਸ਼ੀ ਦੀ ਭਾਲ ਜਿਹੜੀ ਹੈ ਪੁਲਿਸ ਨੂੰ ਬੀਤੀ ਸ਼ਾਮ ਜਿਹੜੀ ਹੈ ਪੁਲਿਸ ਵੱਲੋਂ ਹਿਰਾਸਤ ਵਿੱਚ, ਜਿਸ ਤੋਂ ਬਾਅਦ ਲਗਾਤਾਰ punjab ਲੈ ਕੇ ਆਵੇਗੀ। ਤਾਂ ਪਹਿਲੀਆਂ ਤਸਵੀਰਾਂ ਜਿੱਥੇ ਪੁਲਿਸ ਵੱਲੋਂ ਇਹਨਾਂ ਦੋਨਾਂ ਆਰੋਪੀਆਂ ਕੀਤਾ ਗਿਆ ਤੇ ਤਸਵੀਰਾਂ ਦੇ ਮਾਧਿਅਮ ਨਾਲ ਤੁਹਾਨੂੰ।
ਦੋ ਪੁਲਿਸ ਕਸਟਡੀ ਦੀਆਂ ਦਿਖਾ ਰਹੇ ਹਾਂ। ਤਾਂ ਵਧੇਰੇ ਜਾਣਕਾਰੀ ਮੇਰੇ ਸਹਿਯੋਗੀ ਜਿਹੜਾ ਨੇ ਅਮਨ, ਜਿਹੜੀ ਹੈ ਪਹਿਲੀ ਤਸਵੀਰਾਂ ਜਿਹੜੀਆਂ ਨੇ ਜੋ ਚੰਡੀਗੜ੍ਹ ਦੇ ਵਿੱਚ ਆਰੋਪੀ ਨੇ।
ਜੀ ਰਵੀ, ਤੁਹਾਨੂੰ ਸਭ ਤੋਂ ਪਹਿਲਾਂ ਇੱਕ ਕਿਹਾ ਵੀ DainikSavera ਐਕਸਕਲੂਸਿਵ ਤਸਵੀਰਾਂ ਹੈ। ਟੀਮ ਇਹਨਾਂ ਨੂੰ ਫੜਨ ਗਈ ਸੀ ਤਾਂ ਉਹ ਗੋਲੀਬਾਰੀ ਵੀ ਲੱਗੀ, ਕਿਉਂਕਿ ਇਹਨਾਂ ਪਰ ਜਾਂ ਹੱਥਾਂ ਦੇ ਉੱਪਰ ਪੱਟੇ ਦੀ ਕ੍ਰਾਈਮ ਬ੍ਰਾਂਚ ਟੀਮ ਇਹਨਾਂ ਨੂੰ ਹਸਪਤਾਲ ਵਿੱਚ
ਜੀ।
ਬਾਦਸ਼ਾਹ ਦਾ ਕਲੱਬ ਬਾਹਰ ਸੀਗਾ ਤੇ ਉਸ ਦੇ ਅੰਦਰ ਜਿਹੜੀ ਕਿ ਜਿਹੜੇ ਮੋਟਰਸਾਈਕਲ ਸਵਾਰ ਦੇ ਉਹ ਬਾਹਰ ਹੋ ਜਾਂਦੇ ਤੇ ਧੂੰਆਂ ਉੱਠ ਬੜੀ ਨਾ ਬਾਹਰ ਰਿਹਾ।
ਜੀ।
ਤੁਹਾਨੂੰ ਇਹਨਾਂ ਦਾ ਪੁਲਿਸ ਸੂਤਰਾਂ ਦੇ ਹਵਾਲੇ ਤੋਂ ਜਦੋਂ ਇਹ ਦੋਸ਼ੀ ਸੀਗੇ, ਉਸ ਤੋਂ ਬਾਅਦ ਫਰਾਰ ਲੈਂਦੇ ਉੱਥੋਂ ਉਹਨਾਂ ਨੇ ਕੁਝ ਬਾਹਰ ਛੱਡਿਆ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਕ੍ਰਾਈਮ ਬ੍ਰਾਂਚ ਟੀਮ ਨੂੰ ਹਰਿਆਣਾ ਪੁਲਿਸ ਦੀ ਮਦਦ ਦੇ ਨਾਲ ਇੱਕ ਵੱਡੀ ਸਫਲਤਾ ਹਾਸਲ ਮਿਲੀ ਹੈ, ਜਿਹੜੀ ਕਿ ਇਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਦੋਨਾਂ ਨੂੰ ਕ੍ਰਾਈਮ ਬ੍ਰਾਂਚ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਆਖਿਰਕਾਰ ਇਹਦਾ ਮਾਸਟਰਮਾਈਂਡ ਕੌਣ ਹੈ। ਤੇ ਤੁਹਾਨੂੰ ਇਹ ਤਸਵੀਰਾਂ DainikSavera ਤੇ ਐਕਸਕਲੂਸਿਵ ਦਿਖਾ ਦਿੰਦੇ ਆ, ਜਿਹੜੀ ਇਹ ਐਡਮਿਟ ਦੀ ਤਸਵੀਰ ਹੈ, ਜਿਹੜੀ ਦਾਖਲ ਦੀ ਤਸਵੀਰ ਹੈ, ਹਿਸਾਰ ਦੇ ਹਸਪਤਾਲ ਦੀ ਤਸਵੀਰਾਂ ਦਿਖਾ ਰਹੇ ਆ ਵੀ ਜਿਹੜੇ ਦੋਨੋਂ ਐਡਮਿਟ ਹੈ ਉੱਥੇ ਐਡਮਿਟ ਸੀਗੇ ਪਹਿਲਾਂ, ਤੋਂ ਬਾਅਦ ਇਹਨਾਂ ਦੀ ਛੁੱਟੀ ਇਹਨਾਂ ਨੂੰ ਚੰਡੀਗੜ੍ਹ ਚੰਡੀਗੜ੍ਹ ਲੈ ਚੁੱਕੀ ਹੈ।
ਜੀ। ਜੀ। ਤਾਂ ਜਾਣਕਾਰੀ ਲਈ ਧੰਨਵਾਦ ਅਮਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਵੱਡੀ ਦੱਸ ਰਿਹਾ ਚੰਡੀਗੜ੍ਹ Bl.ast ਦੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਪੁਲਿਸ ਨੇ ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕਰ ਲਿਆ ਸੀ। ਤਾਂ ਹੁਣ ਪੁਲਿਸ ਕਸਟਡੀ ਦੀ ਤਸਵੀਰਾਂ DainikSavera ਦੇ ਮਾਧਿਅਮ ਨਾਲ ਦਿਖਾ ਰਹੇ ਹਾਂ। ਤਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਵਿੱਚ ਗੋਲਡੀ ਬਰਾੜ ਨੇ ਪੂਰੇ ਦੀ ਜਿਹੜੀ ਹੈ ਜ਼ਿੰਮੇਵਾਰੀ ਲਈ ਸੀ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੋਨੋਂ ਆਰੋਪੀ ਜਿਹੜੇ ਹਿਸਾਰ ਤੋਂ ਗ੍ਰਿਫਤਾਰ ਕੀਤੇ ਗਏ ਸੀ। ਚੰਡੀਗੜ੍ਹ ਦੀ ਜਿਹੜੀ ਕ੍ਰਾਈਮ ਬ੍ਰਾਂਚ ਦੀ ਟੀਮ ਹੈ ਤੇ ਹਰਿਆਣਾ ਦੀ ਜਿਹੜੀ ਪੁਲਿਸ ਹੈ, ਇਹਨਾਂ ਨੇ ਇਕੱਠੇ ਮਿਲ ਕੇ ਜਿਹੜੀ ਹੈ ਇੱਕ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਆਰੋਪੀਆਂ ਨੂੰ ਕੀਤਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋ, ਦੋਨੋਂ ਜਿਹੜੇ ਨੇ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਐਡਮਿਟ ਨੇ। ਤਾਂ ਪੂਰਾ ਮਾਮਲਾ ਸਾਹਮਣੇ ਆ ਰਿਹਾ ਕਿ ਜਿਹੜੇ ਸਾਂਝੇ ਆਪਰੇਸ਼ਨ ਦੌਰਾਨ ਪੁਲਿਸ ਤੇ ਇਹਨਾਂ ਦੋਨਾਂ ਆਰੋਪੀਆਂ ਦੇ ਵਿੱਚ ਮੁੱਠਭੇੜ ਹੋ ਸਕਦੀ ਹੈ ਜਿਸ ਹੁਣ ਚੰਡੀਗੜ੍ਹ ਦੇ ਵਿੱਚ ਵੀ ਆਵੇਗਾ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਵੀ ਸਾਹਮਣੇ ਆ ਰਹੀ ਕਿ ਆਰੋਪੀ ਨੇ ਚੰਡੀਗੜ੍ਹ ਆ ਚੁੱਕੇ ਨੇ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਆਖਿਰਕਾਰ ਇਹਨਾਂ ਵੱਲੋਂ ਕਿਉਂ ਹਮਲਾ ਕੀਤਾ ਗਿਆ, ਪੂਰੇ ਘਟਨਾ ਦੇ ਜਿਹੜੇ ਮਾਸਟਰ ਹੈ ਉਹ ਕੌਣ ਹੈ। ਤਾਂ ਇੱਕ ਤਸਵੀਰ, ਸੀਸੀਟੀਵੀ ਤਸਵੀਰਾਂ ਨੇ ਦੋਨੋਂ ਦੀਆਂ ਜਿਹੜੀ ਫੁਟੇਜ ਉਹ ਕੈਪਚਰ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਦੋ ਆਰੋਪੀ ਜਿਹੜੇ ਨੇ Bl.ast ਤੋਂ ਬਾਅਦ ਫਰਾਰ ਹੋ ਜਾਂਦੇ ਨੇ, ਤੋਂ ਜਿਹੜੇ ਨੇ ਹਰਿਆਣਾ ਨਿਕਲ ਜਾਂਦੇ ਨੇ। ਬਾਅਦ ਹੁਣ ਇਹ ਦੋਨੋਂ ਆਰੋਪੀ ਜਿਹੜੇ ਨੇ ਗ੍ਰਿਫਤਾਰ ਹੋ ਗਏ ਨੇ। ਦੋਨੋਂ ਆਰੋਪੀਆਂ ਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਪੁਲਿਸ ਦੀਆਂ ਸਾਹਮਣੇ ਆਈਆਂ ਨੇ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਚੰਡੀਗੜ੍ਹ ਮਾਮਲੇ ਵਿੱਚ ਜਿਹੜੇ ਦੋ ਆਰੋਪੀ ਗ੍ਰਿਫਤਾਰ ਸੀ, ਉਹਨਾਂ ਦੀ ਪੁਲਿਸ ਕਸਟਡੀ ਤੋਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ DainikSavera ਦੇ ਮਾਧਿਅਮ ਨਾਲ ਤੁਸੀਂ ਦੇਖ ਰਹੇ ਹੋ। ਸਭ ਤੋਂ ਪਹਿਲੀਆਂ ਤਸਵੀਰਾਂ ਚੰਡੀਗੜ੍ਹ Bl.ast ਮਾਮਲੇ 'ਚ ਬਾਦਸ਼ਾਹ ਦੇ ਸਵੀਲਾ ਜਿਹੜੇ ਨੇ ਕਲੱਬ ਹੈ, ਉਸ ਤੇ ਬੀਤੀ ਦਿਨੀ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਦੋਸ਼ੀ ਦੀ ਭਾਲ ਜਿਹੜੀ ਹੈ ਪੁਲਿਸ ਨੂੰ ਬੀਤੀ ਸ਼ਾਮ ਜਿਹੜੀ ਹੈ ਪੁਲਿਸ ਵੱਲੋਂ ਹਿਰਾਸਤ ਵਿੱਚ, ਜਿਸ ਤੋਂ ਬਾਅਦ ਲਗਾਤਾਰ punjab ਲੈ ਕੇ ਆਵੇਗੀ। ਤਾਂ ਪਹਿਲੀਆਂ ਤਸਵੀਰਾਂ ਜਿੱਥੇ ਪੁਲਿਸ ਵੱਲੋਂ ਇਹਨਾਂ ਦੋਨਾਂ ਆਰੋਪੀਆਂ ਨੂੰ ਕੀਤਾ ਗਿਆ ਤੇ ਤਸਵੀਰਾਂ ਦੇ ਮਾਧਿਅਮ ਨਾਲ ਤੁਹਾਨੂੰ ਦੋ ਪੁਲਿਸ ਕਸਟਡੀ ਦੀਆਂ ਦਿਖਾ ਰਹੇ ਹਾਂ। ਤਾਂ ਵਧੇਰੇ ਜਾਣਕਾਰੀ ਮੇਰੇ ਸਹਿਯੋਗੀ ਜਿਹੜੇ ਨੇ ਅਮਨ, ਜਿਹੜੀ ਹੈ ਪਹਿਲੀ ਤਸਵੀਰਾਂ ਜਿਹੜੀਆਂ ਨੇ ਜੋ ਚੰਡੀਗੜ੍ਹ ਦੇ ਵਿੱਚ ਆਰੋਪੀ ਨੇ।
ਜੀ ਰਵੀ, ਤੁਹਾਨੂੰ ਸਭ ਤੋਂ ਪਹਿਲਾਂ ਇੱਕ ਕਿਹਾ ਵੀ ਦੈਨਿਕ ਨਿਊਜ਼ ਦੀ ਤਸਵੀਰਾਂ ਹੈ, ਟੀਮ ਇਹਨਾਂ ਨੂੰ ਫੜਨ ਗਈ ਸੀ ਤਾਂ ਗੋਲੀਬਾਰੀ ਵੀ ਕਿਉਂਕਿ ਪਰ ਜਾਂ ਹੱਥਾਂ ਦੇ ਉੱਪਰ ਪੱਟਨੇ ਦੀ ਕ੍ਰਾਈਮ ਟੀਮ ਇਹਨਾਂ ਨੂੰ ਹਸਪਤਾਲ ਵਿੱਚ।
ਬਾਦਸ਼ਾਹ ਦਾ ਕਲੱਬ ਬਾਹਰ ਸੀਗਾ ਤੇ ਉਸ ਦੇ ਅੰਦਰ ਜਿਹੜੀ ਕਿ ਜਿਹੜੇ ਮੋਟਰਸਾਈਕਲ ਸਵਾਰ ਦੇ ਉਹ ਬਾਹਰ ਹੋ ਜਾਂਦੇ ਤੇ ਧੂੰਆਂ ਉੱਠ ਬੜੀ ਨਾ ਕਲੱਬ ਦੇ ਬਾਹਰ ਰਿਹਾ। ਤੁਹਾਨੂੰ ਇਹਨਾਂ ਦਾ ਪੁਲਿਸ ਸੂਤਰਾਂ ਦੇ ਹਵਾਲੇ ਤੋਂ ਜਦੋਂ ਇਹ ਦੋਸ਼ੀ ਸੀਗੇ, ਉਸ ਤੋਂ ਬਾਅਦ ਫਰਾਰ ਲੈਂਦੇ ਆ ਉੱਥੋਂ ਉਹਨਾਂ ਨੇ ਕੁਝ ਬਾਹਰ ਛੱਡਿਆ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਕ੍ਰਾਈਮ ਬ੍ਰਾਂਚ ਟੀਮ ਨੂੰ ਹਰਿਆਣਾ ਪੁਲਿਸ ਦੀ ਮਦਦ ਦੇ ਨਾਲ ਇੱਕ ਵੱਡੀ ਸਫਲਤਾ ਹਾਸਲ ਮਿਲੀ ਹੈ, ਜਿਹੜੀ ਕਿ ਇਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਦੋਨਾਂ ਨੂੰ ਕ੍ਰਾਈਮ ਬ੍ਰਾਂਚ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਆਖਿਰਕਾਰ ਇਹਦਾ ਮਾਸਟਰਮਾਈਂਡ ਕੌਣ ਹੈ। ਤੇ ਤੁਹਾਨੂੰ ਇਹ ਤਸਵੀਰਾਂ DainikSavera ਤੇ ਐਕਸਕਲੂਸਿਵ ਦਿਖਾ ਦਿੰਦੇ ਆ, ਜਿਹੜੀ ਇਹ ਐਡਮਿਟ ਦੀ ਤਸਵੀਰ ਹੈ, ਜਿਹੜੀ ਦਾਖਲ ਦੀ ਤਸਵੀਰ ਹੈ, ਹਿਸਾਰ ਦੇ ਹਸਪਤਾਲ ਦੀਆਂ ਤਸਵੀਰਾਂ ਦਿਖਾ ਰਹੇ ਆ ਵੀ ਜਿਹੜੇ ਦੋਨੋਂ ਐਡਮਿਟ ਹੈ ਉੱਥੇ ਐਡਮਿਟ ਸੀਗੇ ਪਹਿਲਾਂ, ਤੋਂ ਬਾਅਦ ਇਹਨਾਂ ਦੀ ਛੁੱਟੀ ਇਹਨਾਂ ਨੂੰ ਚੰਡੀਗੜ੍ਹ ਚੰਡੀਗੜ੍ਹ ਲੈ ਚੁੱਕੀ ਹੈ।
ਤਾਂ ਜਾਣਕਾਰੀ ਲਈ ਧੰਨਵਾਦ ਅਮਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਵੱਡੀ ਵਾਰਤਾ ਚੰਡੀਗੜ੍ਹ Bl.ast ਦੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਪੁਲਿਸ ਨੇ, ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕਰ ਲਿਆ ਸੀ। ਤਾਂ ਹੁਣ ਪੁਲਿਸ ਕਸਟਡੀ ਦੀ ਤਸਵੀਰਾਂ ਜਿਹੜੀਆਂ ਨੇ DainikSavera ਦੇ ਮਾਧਿਅਮ ਨਾਲ ਦਿਖਾ ਰਹੇ ਹਾਂ। ਤਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਪਾਈ ਜਿਹਦੇ ਵਿੱਚ ਗੋਲਡੀ ਬਰਾੜ ਨੇ ਪੂਰੇ ਦੀ ਜਿਹੜੀ ਹੈ ਜ਼ਿੰਮੇਵਾਰੀ ਲਈ ਸੀ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੋਨੋਂ ਆਰੋਪੀ ਜਿਹੜੇ ਹਿਸਾਰ ਤੋਂ ਗ੍ਰਿਫਤਾਰ ਕੀਤੇ ਗਏ ਸੀ। ਚੰਡੀਗੜ੍ਹ ਦੀ ਜਿਹੜੀ ਕ੍ਰਾਈਮ ਬ੍ਰਾਂਚ ਦੀ ਟੀਮ ਹੈ ਤੇ ਹਰਿਆਣੇ ਦੀ ਜਿਹੜੀ ਪੁਲਿਸ ਹੈ, ਇਹਨਾਂ ਨੇ ਇਕੱਠੇ ਮਿਲ ਕੇ ਜਿਹੜੀ ਹੈ ਇੱਕ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਆਰੋਪੀਆਂ ਨੂੰ ਕੀਤਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋ ਦੋਨੋਂ ਜਿਹੜੇ ਨੇ ਜ਼ਖਮੀ ਹਾਲਤ ਦੇ ਵਿੱਚ ਨੇ, ਹਸਪਤਾਲ ਦੇ ਵਿੱਚ ਐਡਮਿਟ ਨੇ। ਤਾਂ ਪੂਰਾ ਮਾਮਲਾ ਸਾਹਮਣੇ ਆ ਰਿਹਾ ਕਿ ਜਿਹੜੇ ਸਾਂਝੇ ਆਪਰੇਸ਼ਨ ਦੌਰਾਨ ਪੁਲਿਸ ਤੇ ਇਹਨਾਂ ਦੋਨਾਂ ਆਰੋਪੀਆਂ ਦੇ ਵਿੱਚ ਮੁੱਠਭੇੜ ਹੋ ਸਕਦੀ ਹੈ, ਜਿਸ ਹੁਣ ਚੰਡੀਗੜ੍ਹ ਦੇ ਵਿੱਚ ਵੀ ਆਵੇਗਾ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਵੀ ਸਾਹਮਣੇ ਆ ਰਹੀ ਕਿ ਆਰੋਪੀ ਨੇ ਉਹ ਚੰਡੀਗੜ੍ਹ ਆ ਚੁੱਕੇ ਨੇ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਆਖਿਰਕਾਰ ਇਹਨਾਂ ਵੱਲੋਂ ਕਿਉਂ ਹਮਲਾ ਕੀਤਾ ਗਿਆ, ਪੂਰੇ ਘਟਨਾ ਦੇ ਜਿਹੜੇ ਮਾਸਟਰ ਹੈ ਉਹ ਕੌਣ ਹੈ। ਤਾਂ ਇੱਕ ਤਸਵੀਰ, ਸੀਸੀਟੀਵੀ ਤਸਵੀਰਾਂ ਨੇ ਦੀਆਂ ਜਿਹੜੀ ਫੁਟੇਜ ਉਹ ਕੈਪਚਰ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਦੋ ਆਰੋਪੀ ਜਿਹੜੇ ਨੇ Bl.ast ਤੋਂ ਬਾਅਦ ਫਰਾਰ ਹੋ ਜਾਂਦੇ ਨੇ ਤੋਂ ਜਿਹੜੇ ਨੇ ਹਰਿਆਣਾ ਨਿਕਲ ਜਾਂਦੇ ਨੇ। ਬਾਅਦ ਹੁਣ ਇਹ ਦੋਨੋਂ ਆਰੋਪੀ ਜਿਹੜੇ ਨੇ ਗ੍ਰਿਫਤਾਰ ਹੋ ਗਏ ਨੇ। ਦੋਨੋਂ ਆਰੋਪੀਆਂ ਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਪੁਲਿਸ ਦੀਆਂ ਸਾਹਮਣੇ ਆਈਆਂ ਨੇ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤਾਂ ਦੱਸ ਰਿਹਾ ਕਿ ਚੰਡੀਗੜ੍ਹ ਮਾਮਲੇ ਵਿੱਚ ਜਿਹੜੇ ਦੋ ਆਰੋਪੀ ਗ੍ਰਿਫਤਾਰ ਸੀ, ਉਹਨਾਂ ਦੀ ਪੁਲਿਸ ਕਸਟਡੀ ਤੋਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ DainikSavera ਦੇ ਮਾਧਿਅਮ ਨਾਲ ਤੁਸੀਂ ਦੇਖ ਰਹੇ ਹੋ। ਸਭ ਤੋਂ ਪਹਿਲੀਆਂ ਤਸਵੀਰਾਂ ਚੰਡੀਗੜ੍ਹ Bl.ast ਮਾਮਲੇ 'ਚ ਬਾਦਸ਼ਾਹ ਦੇ ਸਵੀਲਾ ਜਿਹੜੇ ਨੇ ਕਲੱਬ ਹੈ ਉਸ ਤੇ ਬੀਤੀ ਦਿਨੀ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਦੋਸ਼ੀ ਦੀ ਭਾਲ ਜਿਹੜੀ ਹੈ ਪੁਲਿਸ ਨੂੰ ਬੀਤੀ ਸ਼ਾਮ ਜਿਹੜੀ ਹੈ ਪੁਲਿਸ ਵੱਲੋਂ ਹਿਰਾਸਤ ਵਿੱਚ, ਜਿਸ ਤੋਂ ਬਾਅਦ ਲਗਾਤਾਰ punjab ਲੈ ਕੇ ਆਵੇਗੀ। ਤਾਂ ਪਹਿਲੀਆਂ ਤਸਵੀਰਾਂ ਜਿੱਥੇ ਪੁਲਿਸ ਵੱਲੋਂ ਇਹਨਾਂ ਦੋਨਾਂ ਆਰੋਪੀਆਂ ਨੂੰ ਕੀਤਾ ਗਿਆ ਤੇ ਤਸਵੀਰਾਂ ਦੇ ਮਾਧਿਅਮ ਨਾਲ ਤੁਹਾਨੂੰ ਦੋ ਪੁਲਿਸ ਕਸਟਡੀ ਦੀਆਂ ਦਿਖਾ ਰਹੇ ਹਾਂ। ਤਾਂ ਵਧੇਰੇ ਜਾਣਕਾਰੀ ਮੇਰੇ ਸਹਿਯੋਗੀ ਜਿਹੜੇ ਨੇ ਅਮਨ, ਜਿਹੜੀਆਂ ਪਹਿਲੀ ਤਸਵੀਰਾਂ ਜਿਹੜੀਆਂ ਨੇ ਜੋ ਚੰਡੀਗੜ੍ਹ ਦੇ ਵਿੱਚ ਆਰੋਪੀ ਨੇ।
ਜੀ ਰਵੀ, ਤੁਹਾਨੂੰ ਸਭ ਤੋਂ ਪਹਿਲਾਂ ਇੱਕ ਰਿਹਾ ਵੀ ਦੈਨਿਕ ਨਿਊਜ਼ ਦੀ ਤਸਵੀਰਾਂ ਹੈ। ਟੀਮ ਇਹਨਾਂ ਨੂੰ ਫੜਨ ਗਈ ਸੀ ਤਾਂ ਉਹ ਗੋਲੀਬਾਰੀ ਵੀ ਕਿਉਂਕਿ ਇਹਨਾਂ ਪਰ ਜਾਂ ਹੱਥਾਂ ਦੇ ਉੱਪਰ ਪੱਨੇ ਦੀ ਕ੍ਰਾਈਮ ਬ੍ਰਾਂਚ ਟੀਮ ਇਹਨੂੰ ਹਸਪਤਾਲ ਵਿੱਚ ਬਾਦਸ਼ਾਹ ਦਾ ਕਲੱਬ ਬਾਹਰ ਸੀਗਾ ਤੇ ਉੱਥੇ ਜਿਹੜੀ ਕਿ ਜਿਹੜੇ ਮੋਟਰਸਾਈਕਲ ਸਵਾਰ ਦੇ ਉਹ ਬਾਹਰ ਹੋ ਜਾਂਦੇ ਤੇ ਧੂੰਆਂ ਉੱਠ ਬੜੀ ਨਾ ਕਲੱਬ ਦੇ ਬਾਹਰ ਰਿਹਾ।
ਜੀ।
ਤੁਹਾਨੂੰ ਇਹਨਾਂ ਦਾ ਪੁਲਿਸ ਸੂਤਰਾਂ ਦੇ ਹਵਾਲੇ ਤੋਂ ਜਦੋਂ ਇਹ ਦੋਸ਼ੀ ਸੀਗੇ, ਉਸ ਤੋਂ ਬਾਅਦ ਫਰਾਰ ਲੈਂਦੇ ਉੱਥੋਂ ਉਹਨਾਂ ਨੇ ਕੁਝ ਸਾਥ ਛੱਡਿਆ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਕ੍ਰਾਈਮ ਬ੍ਰਾਂਚ ਟੀਮ ਨੂੰ ਹਰਿਆਣਾ ਪੁਲਿਸ ਦੀ ਮਦਦ ਦੇ ਨਾਲ ਇੱਕ ਵੱਡੀ ਸਫਲਤਾ ਹਾਸਲ ਮਿਲੀ ਹੈ, ਜਿਹੜੀ ਕਿ ਇਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਦੋਨਾਂ ਨੂੰ ਕ੍ਰਾਈਮ ਬ੍ਰਾਂਚ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਆਖਿਰ।
ਆਖਿਰਕਾਰ ਇਹਦਾ ਮਾਸਟਰਮਾਈਂਡ ਕੌਣ ਹੈ? ਤੇ ਤੁਹਾਨੂੰ ਇਹ ਤਸਵੀਰਾਂ DainikSavera ਤੇ ਐਕਸਕਲੂਸਿਵ ਦਿਖਾ ਦਿੰਦੇ ਆ, ਜਿਹੜੀ ਇਹ ਐਡਮਿਟ ਦੀ ਤਸਵੀਰ ਹੈ, ਜਿਹੜੀ ਦਾਖਲ ਦੀ ਤਸਵੀਰ ਹੈ, ਹਿਸਾਰ ਦੇ ਹਸਪਤਾਲ ਦੀਆਂ ਤਸਵੀਰਾਂ ਦਿਖਾ ਰਹੇ ਆ ਵੀ ਜਿਹੜੇ ਦੋਨੋਂ ਐਡਮਿਟ ਹੈ ਉੱਥੇ ਐਡਮਿਟ ਸੀਗੇ ਪਹਿਲਾਂ, ਤੋਂ ਬਾਅਦ ਇਹਨਾਂ ਦੀ ਛੁੱਟੀ ਇਹਨਾਂ ਨੂੰ ਚੰਡੀਗੜ੍ਹ ਚੰਡੀਗੜ੍ਹ ਚੁੱਕੀ ਹੈ।
ਤਾਂ ਜਾਣਕਾਰੀ ਲਈ ਧੰਨਵਾਦ ਅਮਨ ਜੱਤਾ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਵੱਡੀ ਵਾਰਤਾ ਚੰਡੀਗੜ੍ਹ Bl.ast ਦੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਪੁਲਿਸ ਨੇ, ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕਰ ਲਿਆ ਸੀ। ਤਾਂ ਹੁਣ ਪੁਲਿਸ ਕਸਟਡੀ ਦੀ ਤਸਵੀਰਾਂ ਜਿਹੜੀਆਂ ਨੇ DainikSavera ਦੇ ਮਾਧਿਅਮ ਨਾਲ ਦਿਖਾ ਰਹੇ ਹਾਂ। ਤਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਵਿੱਚ ਗੋਲਡੀ ਬਰਾੜ ਨੇ ਪੂਰੇ ਦੀ ਜਿਹੜੀ ਹੈ ਜ਼ਿੰਮੇਵਾਰੀ ਲਈ ਸੀ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੋਨੋਂ ਆਰੋਪੀ ਜਿਹੜੇ ਹਿਸਾਰ ਤੋਂ ਗ੍ਰਿਫਤਾਰ ਕੀਤੇ ਗਏ ਸੀ। ਚੰਡੀਗੜ੍ਹ ਦੀ ਜਿਹੜੀ ਕ੍ਰਾਈਮ ਬ੍ਰਾਂਚ ਦੀ ਟੀਮ ਹੈ ਤੇ ਹਰਿਆਣੇ ਦੀ ਜਿਹੜੀ ਪੁਲਿਸ ਹੈ, ਇਹਨਾਂ ਨੇ ਇਕੱਠੇ ਮਿਲ ਕੇ ਜਿਹੜੀ ਹੈ ਇੱਕ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਆਰੋਪੀਆਂ ਨੂੰ ਕੀਤਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋ ਦੋਨੋਂ ਜਿਹੜੇ ਨੇ ਜ਼ਖਮੀ ਹਾਲਾਤ ਦੇ ਵਿੱਚ ਹਸਪਤਾਲ ਦੇ ਵਿੱਚ ਐਡਮਿਟ ਨੇ। ਤਾਂ ਪੂਰਾ ਮਾਮਲਾ ਸਾਹਮਣੇ ਆ ਰਿਹਾ ਕਿ ਜਿਹੜੇ ਸਾਂਝੇ ਆਪਰੇਸ਼ਨ ਦੌਰਾਨ ਪੁਲਿਸ ਤੇ ਇਹਨਾਂ ਦੋਨਾਂ ਆਰੋਪੀਆਂ ਦੇ ਵਿੱਚ ਮੁੱਠਭੇੜ ਹੋ ਸਕਦੀ ਹੈ ਜਿਸ ਹੁਣ ਚੰਡੀਗੜ੍ਹ ਦੇ ਵਿੱਚ ਵੀ ਆਵੇਗਾ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਵੀ ਸਾਹਮਣੇ ਆ ਰਹੀ ਕਿ ਆਰੋਪੀ ਨੇ ਉਹ ਚੰਡੀਗੜ੍ਹ ਆ ਚੁੱਕੇ ਨੇ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਆਖਿਰਕਾਰ ਇਹਨਾਂ ਵੱਲੋਂ ਕਿਉਂ ਹਮਲਾ ਕੀਤਾ ਗਿਆ, ਪੂਰੇ ਘਟਨੇ ਦੇ ਜਿਹੜੇ ਮਾਸਟਰ ਹੈ ਉਹ ਕੌਣ ਹੈ। ਤਾਂ ਇੱਕ ਤਸਵੀਰ ਸੀਸੀਟੀਵੀ ਤਸਵੀਰਾਂ ਨੇ ਦੋਨੋਂ ਦੀਆਂ ਜਿਹੜੀ ਫੁਟੇਜ ਉਹ ਕੈਪਚਰ ਹੋਈ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਦੋ ਆਰੋਪੀ ਜਿਹੜੇ ਨੇ Bl.ast ਤੋਂ ਬਾਅਦ ਫਰਾਰ ਹੋ ਜਾਂਦੇ ਨੇ, ਜਿਹੜੇ ਨੇ ਹਰਿਆਣਾ ਨਿਕਲ ਜਾਂਦੇ ਨੇ। ਬਾਅਦ ਹੁਣ ਇਹ ਦੋਨੋਂ ਆਰੋਪੀ ਜਿਹੜੇ ਨੇ ਗ੍ਰਿਫਤਾਰ ਹੋ ਗਏ ਨੇ। ਦੋਨੋਂ ਆਰੋਪੀਆਂ ਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਪੁਲਿਸ ਦੀਆਂ ਸਾਹਮਣੇ ਆਈਆਂ ਨੇ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਚੰਡੀਗੜ੍ਹ ਮਾਮਲੇ ਵਿੱਚ ਜਿਹੜੇ ਦੋ ਆਰੋਪੀ ਗ੍ਰਿਫਤਾਰ ਸੀ ਉਹਨਾਂ ਦੀ ਪੁਲਿਸ ਕਸਟਡੀ ਤੋਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ DainikSavera ਦੇ ਮਾਧਿਅਮ ਨਾਲ ਤੁਸੀਂ ਦੇਖ ਰਹੇ ਹੋ। ਸਭ ਤੋਂ ਪਹਿਲੀਆਂ ਤਸਵੀਰਾਂ।